ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ Rajvir Jawanda ਜੀ, ਉਹਨਾਂ ਦਾ ਐਕਸੀਡੈਂਟ ਹੋਇਆ ਕੱਲ੍ਹ ਤੇ ਉਹ ਇੱਕ ਬੜੀ ਸਵੀਅਰ ਹਾਲਤ 'ਚ ਤੇ ਉਹਦੇ ਬਾਰੇ ਨਾ ਮੁਖ਼ਤਲਿਫ਼ ਗਰਦਿਸ਼ ਕਰ ਰਹੀਆਂ ਨੇ ਖਬਰਾਂ ਕਿ ਉਹਨਾਂ ਦੀ ਕਿਵੇਂ ਦੀ ਹਾਲਤ ਏ, ਕਦੀ ਮੁਖ਼ਤਲਿਫ਼ ਕਿਆਸ ਆਰਾਈਆਂ ਨੇ।
ਵੀਡੀਓ ਪਾ ਰਹੇ ਆਂ ਉਹਨਾਂ ਦੇ ਬਾਰੇ, ਕਿਉਂਕਿ
ਤੇ ਅਸੀਂ ਵੀ ਉਹਨਾਂ ਦੀਆਂ ਕਾਫੀ ਵੀਡੀਓਜ਼ ਵਗੈਰਾ ਵੀ ਦੇਖ ਰਹੇ ਆਂ, ਜਿਹਦੇ ਵਿੱਚ ਮੁਖ਼ਤਲਿਫ਼ ਕਿਸਮ ਦੀ ਸਿਚੁਏਸ਼ਨ ਦੱਸੀ ਜਾਂਦੀ, ਪਰ ਇਹ ਜਿਹੜਾ ਆਪਾਂ ਵੀਡੀਓ ਦੇਖਣ ਲੱਗੇ ਨਾ, ਇਹਦੇ 'ਚ ਕਾਫੀ ਚੀਜ਼ਾਂ ਤੁਹਾਨੂੰ ਕਲੀਅਰ ਹੋ ਜਾਣਗੀਆਂ, ਕਿਉਂਕਿ ਇਹ ਉਹਨਾਂ ਦੇ ਇੱਕ ਪਰਿਵਾਰ ਦੇ ਮੈਂਬਰ ਨੇ, ਉਹ ਦੱਸ ਰਹੇ ਨੇ ਕਿ ਉਹਨਾਂ ਦੀ ਇਸ ਟਾਈਮ ਕੀ ਸਿਹਤ ਏ।
ਕਿਉਂਕਿ ਇਸ ਹਾਲਤ 'ਚ ਹਸਪੀਟਲ 'ਚ ਆਣਾ ਜਾਣਾ ਉਹਨਾਂ ਦਾ, ਉਹ ਕਲੋਜ਼ ਹੁੰਦੇ ਨੇ ਨਾ।
ਹਾਂ ਜੀ, ਉਹ ਕਲੋਜ਼ ਨੇ, ਕਿਉਂਕਿ ਉਹਨਾਂ ਦੇ ਵਾਲਦ ਸਾਹਿਬ ਤੇ ਹੈ ਨਹੀਂ, ਤੇ ਇਹ ਉਹਨਾਂ ਦੇ ਮਾਮਾ ਜੀ ਨੇ ਜੋ ਕਿ ਹਾਂ, ਉਹ ਪਹਿਲੇ ਹੋ ਗਈ ਏ ਤੇ ਇਹ ਉਹਨਾਂ ਦੇ ਮਾਮਾ ਜੀ ਨੇ ਤੇ ਉਹ ਉੱਥੇ ਮੌਜੂਦ ਨੇ ਤੇ ਉਹ ਸਾਰੀ ਸਿਚੁਏਸ਼ਨ ਨਾਲ ਆਗਾਹ ਕਰ ਰਹੇ ਨੇ ਤੇ ਆਪਾਂ ਹੁਣ ਵੀਡੀਓ ਦੇਖਦੇ ਆਂ ਕਿ ਬਈ ਉਹਨਾਂ ਦੇ ਇਸ ਟਾਈਮ ਕੀ ਹਾਲਾਤ ਨੇ।
ਅੱਛਾ, ਉਹਨਾਂ ਦੇ ਵਾਲਦ ਦੀ ਵੀ ਡੈਥ ਹੋ ਗਈ?
ਪਿੰਡਾਂ 'ਚ ਅਖੰਡ ਪਾਠ ਸੁੱਖੀ ਜਾਂਦੇ ਲੋਕ, ਕਰਾਈ ਜਾਂਦੇ ਆ ਦੇਸਾਂ ਵਿਦੇਸਾਂ 'ਚ। ਪਰਸੋਂ ਬਾਹਲਾ ਮਨ ਖਰਾਬ ਸੀ, ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਏ, ਅੱਜ ਉਦੋਂ ਹੀ ਵਧੀਆ ਚੜ੍ਹਦੀ ਕਲਾ। ਇੱਕ ਤਾਂ ਦਿਮਾਗੀ ਸੱਟ ਆ ਜਿਹੜੀ, ਹੈਲਮਟ ਸੀ ਬਹੁਤ ਮਹਿੰਗਾ ਕੈਨੇਡਾ ਚੋਂ ਲਿਆ ਸੀਗਾ, ਉਹ ਟੁੱਟ ਗਿਆ। ਤੇ ਇੱਕ ਵੀ ਸੱਟ ਜਿਹੜੀ ਧੌਣ ਦੇ ਮਣਕੇ ਦੀ ਆ, ਤੇ ਬਾਕੀ ਰੀੜ੍ਹ ਦੀ ਹੱਡੀ ਦੱਸਦੇ ਆ।
ਸੀਟੀ ਸਕੈਨ, MRI ਹੋਈ ਹੈਗੀ, ਉਹਨਾਂ ਦੀ ਰਿਪੋਰਟ ਆ ਗਈ ਹੋਣੀ, ਉਹ ਕਿਵੇਂ?
ਨਹੀਂ ਜੀ, ਉਹ ਅੱਜ ਅਜੇ ਦਿੱਤੀ ਨਹੀਂ ਸਾਨੂੰ ਜੀ ਰਿਪੋਰਟ। ਅੱਜ ਉਹਨਾਂ ਦੇ ਕੱਪੜੇ ਕੁਪੜੇ ਚੇਂਜ ਕੀਤੇ ਇਹਨਾਂ ਨੇ ਤੇ ਅੱਜ ਉਹਨਾਂ ਨੂੰ ਬੈੱਡ ਜਿਹੜਾ ਢੋਅ ਲਵਾ ਕੇ ਬਹਾਇਆ। ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆਂ, ਜਿੰਨੇ ਸਿੰਗਰ ਆ, ਸਾਰੀ ਦੁਨੀਆ ਦਾ ਕੋਈ ਰਿਹਾ ਨਹੀਂ ਬੰਦਾ ਜਿਹੜਾ ਸਾਡੇ ਕੋਈ ਦੁੱਖ ਦੇ ਵਿੱਚ ਨਹੀਂ ਸ਼ਰੀਕ ਹੋਇਆ। ਜਿਵੇਂ ਕੱਲ੍ਹ ਸੀ ਇਹਦੀ ਆਕਸੀਜਨ ਵਗੈਰਾ, ਅੱਜ ਗੁਰੂ ਸਾਹਿਬ ਦੀ ਕਿਰਪਾ, ਡਾਕਟਰ ਕਹਿੰਦੇ ਵੀ ਚੜ੍ਹਦੀ ਕਲਾ ਹੋਈ।
ਤਾਂ Rajvir Jawanda ਜੋ ਕਿ ਘਟਨਾ ਦਾ ਸ਼ਿਕਾਰ ਹੋਇਆ ਹੈ। ਸਾਰਾ ਪੰਜਾਬ, ਸਾਰਾ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦਾ ਹੈ, ਉਸ ਦੇ ਨਾਂ ਦੀ ਅਰਦਾਸ ਕੀਤੀ ਜਾ ਰਹੀ ਹੈ। ਸਾਡੇ ਨਾਲ Rajvir Jawanda ਦੇ ਮਾਮਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਮਿਲ ਕੇ ਆਏ ਹੋ, ਕਿਵੇਂ ਦੇ ਹਾਲਾਤ ਨੇ ਹੁਣ, ਹੁਣ ਕਿਵੇਂ ਹੈ ਸਿਹਤ ਉਹਨਾਂ ਦੀ?
ਪਹਿਲਾਂ ਤਾਂ ਅਸੀਂ ਤੁਹਾਡਾ ਜੀ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਦੁੱਖ ਸੁੱਖ ਦੇ ਵਿੱਚ ਸਾਥ ਦੇਈ ਜਾਂਦੇ ਆ। ਪਰ ਬਾਕੀ ਗੁਰੂ ਸਾਹਿਬ ਦੀ ਕਿਰਪਾ, ਅਸੀਂ ਵੇਖ ਕੇ ਆਏ ਹਾਂ, ਮਿਲ ਕੇ ਆਏ ਹਾਂ ਸਾਡੀ ਭੈਣ ਨੂੰ, ਸਾਡੀ ਨੂੰਹ ਨੂੰ, ਤੇ ਕੱਲ੍ਹ ਨਾਲੋਂ ਹਾਲਾਤ ਜਿਹੜੇ ਅੱਜ ਬਿਹਤਰ ਆ।
ਵੱਖੋ ਵੱਖਰੀਆਂ ਗੱਲਾਂ ਸੀਗੀਆਂ। ਕੱਲ੍ਹ ਪਹਿਲਾ ਦਿਨ ਸੀਗਾ, ਬਹੁਤ ਜ਼ਿਆਦਾ ਨਾਜ਼ੁਕ ਹਾਲਤ ਸੀ ਉਸ ਦਿਨ, ਪਰ ਉਸ ਤੋਂ ਬਾਅਦ ਡਾਕਟਰਜ਼ ਨੇ ਲਗਾਤਾਰ ਲੋਕਾਂ ਦੇ ਵਿੱਚ, ਜਿਵੇਂ ਲੋਕਾਂ ਨੇ ਅਖੰਡ ਪਾਠ ਖੁਲ੍ਹਾ ਛੱਡੇ ਨੇ, ਕਈਆਂ ਨੇ ਬਹੁਤ ਸਾਰੀਆਂ ਅਰਦਾਸਾਂ ਔਰ ਡਾਕਟਰਜ਼ ਦਾ ਟਰੀਟਮੈਂਟ, ਉਹਦੇ ਕਰਕੇ ਅੱਜ ਬਿਹਤਰ ਹਾਲਾਤ ਹੋਏ ਨੇ।
ਬਿਲਕੁਲ ਜੀ, ਇਹ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨਾ ਜੀ, ਜਿੱਥੇ ਦੁਆ ਕੰਮ ਕਰਦੀ ਆ, ਉੱਥੇ ਦੁਆਵਾਂ ਕੰਮ ਕਰ ਜਾਂਦੀਆਂ। ਦੁਆ ਨਹੀਂ ਨਾ ਕੰਮ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਅਸੀਂ ਧੰਨਵਾਦ ਉਹਨਾਂ ਭੈਣਾਂ ਭਰਾਵਾਂ ਦੇ ਜਿਨ੍ਹਾਂ ਨੇ ਬੱਚੇ ਦੀ ਖਾਤਰ ਦੁਆਵਾਂ ਮੰਗੀ ਜਾਂਦੇ ਆ, ਅਰਦਾਸਾਂ ਹੋਈ ਜਾਂਦੀਆਂ, ਪਿੰਡਾਂ 'ਚ ਅਖੰਡ ਪਾਠ ਸੁੱਖੀ ਜਾਂਦੇ ਲੋਕ, ਕਰਾਈ ਜਾਂਦੇ ਆ ਦੇਸਾਂ ਵਿਦੇਸਾਂ 'ਚ, ਤੇ ਉਹਦੇ ਕਰਕੇ ਗੁਰੂ ਸਾਹਿਬ ਨੇ ਜਿਹੜੀਆਂ ਕਬੂਲ ਹੋਈ ਜਾਂਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਰਪਾ ਗੁਰੂ ਸਾਹਿਬ ਕਰਨਗੇ।
ਹੁਣ ਕਿਵੇਂ ਦੀ ਸਿਚੁਏਸ਼ਨ ਹੈ ਜੀ ਉਹਨਾਂ ਦੀ? ਕਿਉਂਕਿ ਪਹਿਲਾਂ ਤਾਂ ਜਿਵੇਂ ਆਕਸੀਜਨ ਬ੍ਰੇਨ ਨੂੰ ਨਹੀਂ ਪਹੁੰਚ ਰਹੀ ਸੀ, ਪਰ ਬਾਅਦ ਦੇ ਵਿੱਚ ਸਾਰਾ ਕੁਝ ਹੌਲੀ ਹੌਲੀ BP ਵੀ ਸਟੇਬਲ ਹੋ ਗਿਆ ਉਹਨਾਂ ਦਾ।
ਪਰ ਕੱਲ੍ਹ ਨਾਲੋਂ ਅੱਜ ਠੀਕ ਆ ਜੀ। ਜਿਵੇਂ ਕੱਲ੍ਹ ਸੀਗੀ ਇਹਦੀ ਆਕਸੀਜਨ ਵਗੈਰਾ, ਅੱਜ ਗੁਰੂ ਸਾਹਿਬ ਦੀ ਕਿਰਪਾ, ਡਾਕਟਰ ਕਹਿੰਦੇ ਵੀ ਚੜ੍ਹਦੀ ਕਲਾ ਹੋ ਜਾਊਗੀ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਬੜੀ ਕਿਰਪਾ, ਅੱਜ ਮਤਲਬ ਉਹਨਾਂ ਨੂੰ ਬਹੁਤ ਵਧੀਆ ਟ੍ਰੀਟਮੈਂਟ ਹੋ ਰਿਹਾ ਤੇ ਅੱਜ ਠੀਕ ਆ।
ਉਹ ਪਏ ਨੇ, ਮਤਲਬ ਲੇਟੇ ਹੋਏ ਨੇ ਜਾਂ ਅੱਜ ਬੈੱਡ ਮਾੜਾ ਮੋਟਾ ਕੋਈ ਸਹਾਰੇ ਦੇ ਨਾਲ ਬਿਠਾਇਆ ਗਿਆ?
ਅੱਜ ਉਹਨਾਂ ਦੇ ਕੱਪੜੇ ਕੁੱਪੜੇ ਚੇਂਜ ਕੀਤੇ ਇਹਨਾਂ ਨੇ ਤੇ ਅੱਜ ਉਹਨਾਂ ਨੂੰ ਬੈੱਡ ਜਿਹੜਾ ਢੋਅ ਲਵਾ ਕੇ ਬਹਾਇਆ ਤੇ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨਗੇ।
ਤੇ ਇੱਕ ਜਿਵੇਂ ਬ੍ਰੇਨ ਦੇ ਵਿੱਚ ਸੱਟ ਸੀ, ਹੋਰ ਕਿੱਥੇ ਕਿੱਥੇ ਸੱਟਾਂ? ਕਿਉਂਕਿ ਦੇਖੋ, ਅਸੀਂ ਤਾਂ ਉਹ ਚੀਜ਼ਾਂ ਦੇਖ ਰਹੇ ਹਾਂ ਜਿਹੜੇ ਅਸੀਂ ਹਰੇਕ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦੁਨੀਆ ਜਾਣਨਾ ਚਾਹੁੰਦੀ ਹੈ, ਦੁਨੀਆ ਪਿਆਰ ਕਰਦੀ ਹੈ ਉਹਨਾਂ ਨੂੰ। ਤੁਸੀਂ ਪਰਿਵਾਰਕ ਮੈਂਬਰ ਹੋ, ਤੁਸੀਂ ਕੋਲ ਜਾ ਕੇ ਆਏ ਹੋ, ਤੁਸੀਂ ਦੱਸੋ ਸਾਨੂੰ ਚੰਗੀ ਤਰ੍ਹਾਂ ਕਿ ਕਿੱਥੇ ਕਿੱਥੇ ਸੱਟਾਂ ਉਹਨਾਂ ਦੇ?
ਸੱਟ ਤਾਂ ਜੀ ਇੱਕ ਤਾਂ ਦਿਮਾਗੀ ਸੱਟ ਆ ਜਿਹੜੀ, ਹੈਲਮਟ ਸੀ ਬਹੁਤ ਮਹਿੰਗਾ ਕੈਨੇਡਾ ਚੋਂ ਲਿਆ ਸੀਗਾ, ਉਹ ਟੁੱਟ ਗਿਆ। ਤੇ ਇੱਕ ਵੀ ਸੱਟ ਜਿਹੜੀ ਧੌਣ ਦੇ ਮਣਕੇ ਦੀ ਆ ਤੇ ਬਾਕੀ ਰੀੜ੍ਹ ਦੀ ਹੱਡੀ ਦੱਸਦੇ ਆ ਤੇ ਹੋਰ ਸਾਨੂੰ ਡਾਕਟਰ ਨਹੀਂ ਇੰਨਾ ਕੁ ਦੱਸਦੇ, ਬਾਕੀ ਇੰਨਾ ਕੁ ਦੱਸਿਆ ਤੇ ਗੁਰੂ ਸਾਹਿਬ ਪੂਰੀ ਕਿਰਪਾ ਕਰਨਗੇ, ਕੱਲ੍ਹ ਨਾਲੋਂ ਬਿਹਤਰ ਆ ਜਾਣੀ ਅੱਜ ਹਾਲਾਤ।
ਅੱਛਾ, ਰਾਜਵੀਰ ਦੇ ਉਹਨਾਂ ਦੇ ਪਤਨੀ ਔਰ ਉਹਨਾਂ ਦੇ ਬੱਚਿਆਂ ਦਾ ਕੀ ਹਾਲ ਹੈ, ਉਹਨਾਂ ਦੀ ਮਾਤਾ ਦਾ ਕੀ ਹਾਲ ਹੈ?
ਬੱਚੇ ਜੀ ਪੂਰੇ ਚੜ੍ਹਦੀ ਕਲਾ 'ਚ ਆ ਤੇ ਭੈਣ ਸਾਡੀ ਇੱਥੇ ਹੁਣ ਘਰੋਂ ਆਈ ਸੀਗੀ ਤੇ ਇੱਥੇ ਬੈਠੇ ਆ, ਠੀਕ ਆ। ਕੱਲ੍ਹ ਤਾਂ ਚਲੋ ਪਰਸੋਂ ਬਾਹਲਾ ਮਨ ਖਰਾਬ ਸੀ, ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਏ, ਅੱਜ ਉਦੋਂ ਹੀ ਵਧੀਆ ਚੜ੍ਹਦੀ ਕਲਾ 'ਚ ਆ।
ਕਿਉਂਕਿ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਗਿਆ ਸੀ।
ਹਾਂ, ਜਿਹੜੇ ਸਾਡੇ ਭਣੋਈਆ ਸਾਹਿਬ ਸੀ ਸਰਦਾਰ ਕਰਮ ਸਿੰਘ, ਉਹ ਜਗਰਾਉਂ ਸੀਗੇ ਇੰਸਪੈਕਟਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ ਸੀਗੀ। ਇਹ ਵੀ ਪੰਜਾਬ ਪੁਲਿਸ ਦੇ ਵਿੱਚ ਸੀਗਾ ਮੁੰਡਾ ਤੇ ਸਾਥੋਂ ਤਾਂ ਉਹੀ ਨਹੀਂ ਘਾਟਾ ਝੱਲਿਆ ਗਿਆ ਤੇ ਜਿਹੜਾ ਕਿ ਆ ਗੁਰੂ ਸਾਹਿਬ ਨੇ ਸਾਡੇ ਤੇ ਹੋਰ ਵਿਪਤਾ ਪਾਤੀ, ਪਰ ਲੋਕਾਂ ਦੀਆਂ ਦੁਆਵਾਂ ਸਾਡੇ ਕੰਮ ਆਈ ਜਾਂਦੀਆਂ, ਗੁਰੂ ਸਾਹਿਬ ਕਿਰਪਾ ਕਰੀ ਆਉਂਦਾ ਲੋਕਾਂ।
ਫੈਮਿਲੀ ਦੇ ਵਿੱਚ ਕੌਣ ਕੌਣ ਹੈ, ਕੋਈ ਭੈਣ ਭਰਾ?
ਇੱਕ ਸਿਸਟਰ ਆ ਜੀ ਇਹਨਾਂ ਦੀ, ਉਹ ਅਮਰੀਕਾ, ਤੇ ਮਦਰ ਆ ਤੇ ਇਹਦੀ ਰਾਜਵੀਰ ਦੀ ਵਾਈਫ ਆ, ਇੱਕ ਬੱਚਾ ਤੇ ਗੁੱਡੀਆ, ਭੈਣ, ਸਕੀ ਭੈਣ ਇੱਕ ਹੀ ਅਮਰੀਕਾ, ਉਹ ਵੀ ਆ ਰਹੇ ਹੁਣ।
ਅੱਛਾ, ਤੁਸੀਂ ਪਿੰਡ ਤੋਂ ਆਏ ਹੋ, ਕਿਉਂਕਿ ਨਾਨਕਾ ਪਰਿਵਾਰ ਹੋ ਤੁਸੀਂ, ਬਹੁਤ ਸਾਰੇ ਲੋਕ ਦੁਆਵਾਂ ਕਰ ਰਹੇ ਨੇ। ਅਸੀਂ ਇੱਥੇ ਆਏ ਕੱਲ੍ਹ, ਇੱਕ ਅੰਬ ਸਾਹਿਬ ਤੋਂ ਨੌਜਵਾਨ ਆਉਂਦਾ ਨੰਗੇ ਪੈਰੀਂ ਦੇਗ ਲੈ ਕੇ, ਕਹਿੰਦਾ ਦੇਗ ਕਰਾਈ ਅਸੀਂ, ਅਖੰਡ ਪਾਠ ਸਾਹਿਬ ਖੁਲਾਏ ਹੋਏ ਨੇ, ਸੁਹਾਣਾ ਸਾਹਿਬ ਲੋਕ ਅਰਦਾਸਾਂ ਕਰਾ, ਮਤਲਬ ਪਿੰਡ ਦੇ ਹਰੇਕ ਗੁਰੂ ਘਰ ਦੇ ਵਿੱਚ ਅਰਦਾਸਾਂ ਹੋ ਰਹੀਆਂ।
ਅਸੀਂ ਤਾਂ ਜੀ ਉਸ ਭੈਣ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਪਰ ਇਹ ਇੱਥੇ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅਰਦਾਸਾਂ ਹੋ ਰਹੀਆਂ, ਬਾਹਰਲੇ ਮੁਲਕਾਂ 'ਚ ਹੋ ਰਹੀਆਂ ਜੀ। ਕੋਈ ਅਖੰਡ ਪਾਠ ਕਰਾਈ ਜਾਂਦਾ, ਕੋਈ ਪਰਮਾਤਮਾ ਦੀ ਕਿਰਪਾ ਨਾਲ ਅਰਦਾਸਾਂ ਕਰੀ ਜਾਂਦਾ, ਬਹੁਤ ਸਾਡੇ ਕੰਮ ਆ ਰਹੀਆਂ। ਇੱਥੇ ਹੁਣ ਸਾਨੂੰ ਤਾਂ ਯਾਦ ਹੀ ਨਹੀਂ ਆਉਣ ਦਿੱਤਾ ਭੈਣਾਂ ਭਰਾਵਾਂ ਨੇ, ਕੋਈ ਰੋਟੀ ਲਈ ਆਉਂਦਾ, ਕੋਈ ਚਾਹ ਲਈ ਆਉਂਦਾ, ਕੋਈ ਪੈਸੇ ਜਮ੍ਹਾਂ ਕਰਾਈ ਜਾਂਦਾ। ਉਹ ਗੁਰੂ ਸਾਹਿਬ ਨੇ ਪਾਈ ਆ, ਉਹਨੇ ਕੱਢਣੀ ਆ। ਤੇ
ਸੀਟੀ ਸਕੈਨ, MRI ਹੋਈ ਹੈਗੀ, ਉਹਨਾਂ ਦੀ ਰਿਪੋਰਟ ਆ ਗਈ ਹੋਣੀ ਆ, ਉਹ ਕਿਵੇਂ ਹੈ?
ਨਹੀਂ ਜੀ, ਉਹ ਅੱਜ ਹਜੇ ਦਿੱਤੀ ਨਹੀਂ ਸਾਨੂੰ ਜੀ ਰਿਪੋਰਟ, ਤੇ ਵੈਸੇ ਡਾਕਟਰ ਦੱਸਦੇ ਵੀ ਠੀਕ ਆ, ਕਿਰਪਾ ਹੋ ਜੂਗੀ।
ਪਹਿਲਾਂ ਤਾਂ ਬੇਸੁਰਤ ਸੀਗੇ, ਹੁਣ ਵੀ ਬੇਸੁਰਤ ਨੇ ਮਤਲਬ?
ਮਤਲਬ ਪੂਰੀ ਨਹੀਂ ਹਜੇ ਹੋਸ਼ ਨਹੀਂ ਗੇ, ਤੇ ਉਹਦੇ ਹੌਲੀ ਹੌਲੀ ਜਿਵੇਂ ਜਿਵੇਂ ਦਿਮਾਗੀ ਜਿਹੜੀ ਸੋਜ ਆ ਨਾ, ਉਹ ਜਿਵੇਂ ਜਿਵੇਂ ਲਈ ਜਾਂਦੀ ਆ, ਉਵੇਂ ਉਵੇਂ ਕਿਰਪਾ ਹੋ ਜੂ ਗੁਰੂ ਸਾਹਿਬ ਦੀ। ਬਾਕੀ ਗੁਰੂ ਸਾਹਿਬ ਮੂਹਰੇ ਇਹੀ ਬੇਨਤੀ ਕਰਦੇ ਆ ਕਿ ਜਿਹੜਾ ਭੈਣਾਂ ਭਰਾਵਾਂ ਨੇ ਅਰਦਾਸਾਂ ਕੀਤੀਆਂ, ਉਹਨਾਂ ਦੀਆਂ ਅਰਦਾਸਾਂ ਮਹਾਰਾਜ ਕਬੂਲ ਕਰੀ ਆਉਂਦਾ।
ਅੰਕਲ, ਜਿਹੜਾ ਹੈਲਮਟ ਸੀ, ਹੈਲਮਟ ਵੀ ਸਾਰਾ ਟੁੱਟ ਗਿਆ? ਕਿਉਂਕਿ ਹੈਲਮਟ ਲਿਆ ਹੋਇਆ ਸੀ, ਬਹੁਤ ਮਹਿੰਗਾ ਹੈਲਮਟ ਲਿਆ ਸੀ।
ਇਹ ਜੀ ਸ਼ੋਅ ਲਾਉਣ ਗਿਆ ਸੀ ਕੈਨੇਡਾ, ਉੱਥੇ ਮਤਲਬ ਉਹਨੇ ਸਾਰੀ ਕਿੱਟ ਜਿਹੜੀ ਇੰਪੋਰਟਡ ਲਿਆਂਦੀ ਸੀਗੀ, ਕਿੱਟ ਵੀ ਮਾਰ ਸਾਰੇ ਸਰੀਰ ਦੀ, ਤੇ ਉਹ ਜਦੋਂ ਇਹ ਵੱਜਾ ਤੇ ਉਹ ਜਿਹੜਾ ਟੁੱਟ ਗਿਆ ਜੀ ਉਹ, ਤੇ ਉਹ ਟੁੱਟਣੇ ਫਿਰ ਇਹਦੇ ਸਿਰ ਸੱਟ ਲੱਗ ਗਈ ਆ।
ਜਿਹੜੇ ਨਾਲ ਦੋਸਤ ਹੈਗੇ ਨੇ ਉਹਦੇ, ਕਿਉਂਕਿ ਉਹ ਵੀ ਲਗਾਤਾਰ ਧਿਆਨ ਰੱਖ ਰਹੇ ਨੇ। ਅਸੀਂ ਇੱਥੇ ਆਏ ਹਾਂ, ਕੱਲ੍ਹ ਦੇ ਇੱਥੇ ਹੈਗੇ ਸੀਗੇ ਸਾਰੇ ਯਾਰ ਦੋਸਤ, ਸਾਰੀ ਸਿੰਗਿੰਗ ਇੰਡਸਟਰੀ ਲਗਾਤਾਰ ਆ ਰਹੀ ਹੈਗੀ, ਕਿਉਂਕਿ ਇਹੋ ਜਿਹੇ ਸਿੰਗਰ ਜਿਹੜੇ ਹਿੱਕ ਦੇ ਜ਼ੋਰ ਨਾਲ ਗਾਉਂਦੇ ਨੇ, ਪੰਜਾਬ ਦੇ ਵਿੱਚ ਬੜੇ ਚੁਣਿੰਦਾ ਰਹਿ ਗਏ ਨੇ।
ਵੇਖੋ ਜੀ, ਬਹੁਤ ਬਹੁਤ ਅਸੀਂ ਤਾਂ ਸਾਰਿਆਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਸਿੰਗਰ ਆ, ਸਾਰੀ ਦੁਨੀਆ ਦਾ ਕੋਈ ਰਿਹਾ ਨਹੀਂ ਬੰਦਾ ਜਿਹੜਾ ਸਾਡੇ ਕੋਈ ਦੁੱਖ ਦੇ ਵਿੱਚ ਨਹੀਂ ਸ਼ਰੀਕ ਹੋਇਆ। ਪਰਮਾਤਮਾ ਸਭ ਦੀਆਂ ਦੁਆਵਾਂ ਕਬੂਲ ਕਰੇ, ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਰਾਜਵੀਰ ਨੂੰ, ਉਸੇ ਮਤਲਬ ਕਿਰਪਾ ਕਰੇ ਮਹਾਰਾਜ, ਉਵੇਂ ਆ ਕੇ ਆਪਦਾ ਪ੍ਰੋਗਰਾਮ ਸਾਂਭੇ ਤੇ ਗੁਰੂ ਸਾਹਿਬ ਕਿਰਪਾ ਕਰਨ ਬਸ। ਨਹੀਂ, ਅਸੀਂ ਤਾਂ ਇੱਥੇ ਹੀ ਹਾਂ ਜੀ, ਰੋਜ਼ ਹੀ ਆਉਂਦੇ ਹਾਂ, ਕਿਰਪਾ ਮਹਾਰਾਜ ਦੀ। ਹਾਂ।
ਵੱਖੋ ਵੱਖਰੀਆਂ ਗੱਲਾਂ ਸੀਗੀਆਂ। ਕੱਲ੍ਹ ਪਹਿਲਾ ਦਿਨ ਸੀਗਾ, ਬਹੁਤ ਜ਼ਿਆਦਾ ਨਾਜ਼ੁਕ ਹਾਲਤ ਸੀ ਉਸ ਦਿਨ, ਪਰ ਉਸ ਤੋਂ ਬਾਅਦ ਡਾਕਟਰਜ਼ ਨੇ ਲਗਾਤਾਰ ਲੋਕਾਂ ਦੇ ਵਿੱਚ, ਜਿਵੇਂ ਲੋਕਾਂ ਨੇ ਅਖੰਡ ਪਾਠ ਖੁਲ੍ਹਾ ਛੱਡੇ ਨੇ, ਕਈਆਂ ਨੇ ਬਹੁਤ ਸਾਰੀਆਂ ਅਰਦਾਸਾਂ ਔਰ ਲੋਕ ਡਾਕਟਰਜ਼ ਦਾ ਟਰੀਟਮੈਂਟ, ਉਹਦੇ ਕਰਕੇ ਅੱਜ ਬਿਹਤਰ ਹਾਲਾਤ ਹੋਏ ਨੇ।
ਬਿਲਕੁਲ ਜੀ, ਇਹ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨਾ ਜੀ, ਜਿੱਥੇ ਦੁਆ ਕੰਮ ਕਰਦੀ ਆ ਉੱਥੇ ਦੁਆਵਾਂ ਕੰਮ ਕਰ ਜਾਂਦੀਆਂ। ਦੁਆ ਨਹੀਂ ਨਾ ਕੰਮ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਅਸੀਂ ਧੰਨਵਾਦ ਉਹਨਾਂ ਭੈਣਾਂ ਭਰਾਵਾਂ ਦੇ ਜਿਨ੍ਹਾਂ ਨੇ ਬੱਚੇ ਦੀ ਖਾਤਰ ਦੁਆਵਾਂ ਮੰਗੀ ਜਾਂਦੇ ਆ, ਅਰਦਾਸਾਂ ਹੋਈ ਜਾਂਦੀਆਂ, ਪਿੰਡਾਂ 'ਚ ਅਖੰਡ ਪਾਠ ਸੁੱਖੀ ਜਾਂਦੇ ਲੋਕ, ਕਰਾਈ ਜਾਂਦੇ ਆ ਦੇਸਾਂ ਵਿਦੇਸ਼ਾਂ 'ਚ, ਤੇ ਉਹਦੇ ਕਰਕੇ ਗੁਰੂ ਸਾਹਿਬ ਨੇ ਜਿਹੜੀਆਂ ਕਬੂਲ ਹੋਈ ਜਾਂਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਰਪਾ ਗੁਰੂ ਸਾਹਿਬ ਕਰਨਗੇ।
ਹੁਣ ਕਿਵੇਂ ਦੀ ਸਿਚੁਏਸ਼ਨ ਹੈ ਜੀ ਉਹਨਾਂ ਦੀ? ਕਿਉਂਕਿ ਪਹਿਲਾਂ ਤਾਂ ਜਿਵੇਂ ਆਕਸੀਜਨ ਬ੍ਰੇਨ ਨੂੰ ਨਹੀਂ ਪਹੁੰਚ ਰਹੀ ਸੀ, ਪਰ ਬਾਅਦ ਦੇ ਵਿੱਚ ਸਾਰਾ ਕੁਝ ਹੌਲੀ ਹੌਲੀ ਬੀਪੀ ਵੀ ਸਟੇਬਲ ਹੋ ਗਿਆ ਉਹਨਾਂ ਦਾ।
ਪਰ ਕੱਲ੍ਹ ਨਾਲੋਂ ਅੱਜ ਠੀਕ ਆ ਜੀ। ਜਿਵੇਂ ਕੱਲ੍ਹ ਸੀ ਇਹਦੀ ਆਕਸੀਜਨ ਵਗੈਰਾ, ਅੱਜ ਗੁਰੂ ਸਾਹਿਬ ਦੀ ਕਿਰਪਾ, ਡਾਕਟਰ ਕਹਿੰਦੇ ਵੀ ਚੜ੍ਹਦੀ ਕਲਾ ਹੋ ਜਾਊਗੀ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਬੜੀ ਕਿਰਪਾ, ਅੱਜ ਮਤਲਬ ਉਹਨਾਂ ਨੂੰ ਬਹੁਤ ਵਧੀਆ ਟਰੀਟਮੈਂਟ ਹੋ ਰਿਹਾ ਤੇ ਅੱਜ ਠੀਕ ਆ।
ਉਹ ਪਏ ਨੇ, ਮਤਲਬ ਲੇਟੇ ਹੋਏ ਨੇ ਜਾਂ ਅੱਜ ਬੈੱਡ ਮਾੜਾ ਮੋਟਾ ਕੋਈ ਸਹਾਰੇ ਦੇ ਨਾਲ ਬਿਠਾਇਆ ਗਿਆ?
ਅੱਜ ਉਹਨਾਂ ਦੇ ਕੱਪੜੇ ਕੁਪੜੇ ਚੇਂਜ ਕੀਤੇ ਇਹਨਾਂ ਨੇ ਤੇ ਅੱਜ ਉਹਨਾਂ ਨੂੰ ਬੈੱਡ ਜਿਹੜਾ ਢੋਅ ਲਵਾ ਕੇ ਬਹਾਇਆ ਤੇ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨਗੇ।
ਤੇ ਇੱਕ ਜਿਵੇਂ ਬ੍ਰੇਨ ਦੇ ਵਿੱਚ ਸੱਟ ਸੀ, ਹੋਰ ਕਿੱਥੇ ਕਿੱਥੇ ਸੱਟਾਂ? ਕਿਉਂਕਿ ਦੇਖੋ, ਅਸੀਂ ਤਾਂ ਉਹ ਚੀਜ਼ਾਂ ਦੇਖ ਰਹੇ ਹਾਂ ਜਿਹੜੇ ਅਸੀਂ ਹਰੇਕ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦੁਨੀਆ ਜਾਣਨਾ ਚਾਹੁੰਦੀ ਹੈ, ਦੁਨੀਆ ਪਿਆਰ ਕਰਦੀ ਹੈ ਉਹਨਾਂ ਨੂੰ। ਤੁਸੀਂ ਪਰਿਵਾਰਕ ਮੈਂਬਰ ਹੋ, ਤੁਸੀਂ ਕੋਲ ਜਾ ਕੇ ਆਏ ਹੋ, ਤੁਸੀਂ ਦੱਸੋ ਸਾਨੂੰ ਚੰਗੀ ਤਰ੍ਹਾਂ ਕਿ ਕਿੱਥੇ ਕਿੱਥੇ ਸੱਟਾਂ ਉਹਨਾਂ ਦੇ।
ਸੱਟ ਤਾਂ ਜੀ ਇੱਕ ਤਾਂ ਦਿਮਾਗੀ ਸੱਟ ਆ ਜਿਹੜੀ, ਹੈਲਮਟ ਸੀ ਬਹੁਤ ਮਹਿੰਗਾ ਕੈਨੇਡਾ ਚੋਂ ਲਿਆ ਸੀਗਾ, ਉਹ ਟੁੱਟ ਗਿਆ। ਤੇ ਇੱਕ ਵੀ ਸੱਟ ਜਿਹੜੀ ਧੌਣ ਦੇ ਮਣਕੇ ਦੀ ਆ, ਤੇ ਬਾਕੀ ਰੀੜ੍ਹ ਦੀ ਹੱਡੀ ਦੱਸਦੇ ਆ, ਤੇ ਹੋਰ ਸਾਨੂੰ ਡਾਕਟਰ ਨਹੀਂ ਇੰਨਾ ਕੁ ਦੱਸਦੇ, ਬਾਕੀ ਇੰਨਾ ਕੁ ਦੱਸਿਆ। ਤੇ ਗੁਰੂ ਸਾਹਿਬ ਪੂਰੀ ਕਿਰਪਾ ਕਰਨਗੇ, ਕੱਲ੍ਹ ਨਾਲੋਂ ਬਿਹਤਰ ਆ ਜਾਣੀ ਅੱਜ ਹਾਲਾਤ।
ਅੱਛਾ, ਰਾਜਵੀਰ ਦੇ ਉਹਨਾਂ ਦੇ ਪਤਨੀ ਔਰ
ਇਹ ਉਹਨਾਂ ਦੇ ਮਾਮਾ ਜੀ ਸੀ ਜਿਹੜੇ ਅਪਡੇਟ ਦੇ ਰਹੇ ਸੀ ਕਿ ਵੀ ਇਸ ਟਾਈਮ ਉਹਨਾਂ ਦੀ ਕੀ ਸਿਚੁਏਸ਼ਨ ਹੈ, ਕੀ ਹਾਲਾਤ ਨੇ। ਇੱਕ ਇਹ ਖਬਰ ਅੱਛੀ ਖਬਰ ਹੈ ਕਿ ਵੀ ਉਹਨਾਂ ਦੀ ਸਿਹਤ ਸਟੇਬਲ, ਮਤਲਬ ਕਿ ਅੱਗੇ ਨਾਲੋਂ ਸਟੇਬਲ ਹੈ।
ਬਿਹਤਰ ਹੋ ਗਏ ਨੇ।
ਬਿਹਤਰ ਹੋ ਗਏ ਨੇ ਕਿ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਆਹਿਸਤਾ ਆਹਿਸਤਾ ਹੋਸ਼ ਵੀ ਆ ਰਿਹਾ, ਉਹਨਾਂ ਨੂੰ ਬਿਠਾਇਆ ਵੀ ਗਿਆ, ਮਤਲਬ ਕਿ ਗੱਦੇ ਢੋਅ ਲਵਾ ਕੇ ਬਿਠਾਇਆ ਵੀ ਗਿਆ।
ਕੈਨੇਡਾ ਚੋਂ ਜਿਹੜਾ ਹੈ ਕੋਈ ਹੈਲਮਟ, ਪੂਰੀ ਕਿੱਟ ਇਹਨਾਂ ਨੇ, ਮਤਲਬ ਕਿ ਇਹ ਜ਼ਿਆਦਾ ਸਫ਼ਰ ਬਾਈਕ ਤੇ ਹੀ ਕਰਦੇ ਸੀ।
ਹਾਂ ਜੀ, ਸ਼ੌਕੀਨ ਸੀ ਬਾਈਕ ਦੇ ਤੇ ਮਹਿੰਗੀ ਮਹਿੰਗੀ।
ਹੁਣ ਵੀ ਮੈਂ ਕਿਹਾ, ਇਹ ਮੈਂ ਸੁਣਿਆ ਵੀਡੀਓ 'ਚ ਕਿ ਉਹ ਵਿਜ਼ਿਟ ਕੋਈ ਟੂਰ ਵਾਸਤੇ ਹੀ ਜਾ ਰਹੇ ਸੀ।
ਹਾਂ ਜੀ, ਇਹਨਾਂ ਦੇ ਨਾ ਕੋਈ ਵਲੌਗ ਵਗੈਰਾ ਤਰ੍ਹਾਂ ਵੀ ਇਹ ਬਣਾਉਂਦੇ ਰਹੇ ਨੇ। ਇਹਨਾਂ ਦੇ ਪੁਰਾਣੇ ਅਗਰ ਵੀਡੀਓ ਵਗੈਰਾ ਵੇਖੀਏ ਨਾ, 4-5 ਸਾਲ ਪਹਿਲੇ ਦੀਆਂ।
ਵਲੌਗਿੰਗ ਕਰਦੇ ਨੇ।
ਹਾਂ, ਵਲੌਗਿੰਗ, ਉਹਦੇ 'ਚ ਬਾਈਕ ਤੇ ਮੁਖ਼ਤਲਿਫ ਇਲਾਕੇ ਫਿਰਦੇ ਪਏ ਸੀ, ਜਿਸ ਤਰ੍ਹਾਂ ਕਿ ਉਹ ਅਬਰਾਰ ਏ।
ਜਿਵੇਂ ਲੋਕ ਜਾਂਦੇ ਨੇ ਅਕਸਰ।
ਹਾਂ, ਜਿਵੇਂ ਲੋਕ ਜਾਂਦੇ ਨੇ। ਇਹ ਬਾਈਕ ਰਾਈਡਿੰਗ ਵਾਲਾ ਵੀ ਇੱਕ ਸ਼ੌਕ ਹੁੰਦਾ ਤੇ ਚਲੋ ਇਹ
ਯਾਨੀ ਕਿ ਆਪਣੇ ਸ਼ੌਕ ਦੇ ਕਬੂਤਰ ਉਡਾਂਦੇ ਰਹੇ ਨੇਂ اوہ۔
ہاں جی، ਜੋ ਉਹਨਾਂ ਦਾ ਸ਼ੌਕ ਸੀ ਉਹ ਕਰ ਰਹੇ ਸੀ، ਕੋਈ ਸ਼ੌਕ ਮਾੜਾ ਵੀ ਨਹੀਂ ਸੀ। ਬਾਕੀ ਇਹ ਜਿਹੜਾ ਇਹ ਰੱਬ ਨੇ ਹੀ ਪਾਣੀ ਹੁੰਦੀ ਹੈ ਤੇ ਰੱਬ ਨੇ ਹੀ ਟਾਲਣੀ।
ਯਾਹੀਆ, Rajvir Jawanda, ਇਹਨਾਂ ਦੇ ਬਾਰੇ ਇਹ ਸੁਣਿਆ ਕਿ ਇਹਨਾਂ ਦਾ ਕੋਈ ਗਾਣਾ ਕੰਟਰੋਵਰਸ਼ਲ ਨਹੀਂ ਗਾ, ਕਿਸੇ ਦੇ ਖਿਲਾਫ ਨਹੀਂ, ਇਨਸਾਨੀਅਤ ਦੇ ਖਿਲਾਫ ਨਹੀਂ, ਕਿਸੇ ਧਰਮ ਦੇ ਖਿਲਾਫ ਨਹੀਂ। ਓਵਰਆਲ ਬੜੇ ਉਹ ਨਾਈਸ ਪਰਸਨੈਲਿਟੀ ਨੇ। ਸਹੀ। ਤੇ ਬਹੁਤ ਵਧੀਆ ਉਹਨਾਂ ਨੇ ਇਹ ਕੰਮ ਕਰਦੇ ਪਏ ਸੀ, ਇੱਜ਼ਤ ਬੜੀ ਕਮਾਈ ਸੀ ਪੈਸੇ ਦੇ ਨਾਲ ਨਾਲ ਜੋ ਵੀ
ਉਹ ਨਜ਼ਰ ਆ ਰਹੀ ਨਾ, ਦੇਖੋ ਨਾ ਕਿ ਲੋਕ ਉਹਨਾਂ ਵਾਸਤੇ ਅਰਦਾਸ ਕਰ ਰਹੇ, ਉਹ ਅਖੰਡ ਪਾਠ ਕਰਾ ਰਹੇ। ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਜੀ ਇੱਕ ਉਹ ਮੁੰਡਾ ਦੇਗ ਲੈ ਕੇ ਆਇਆ ਨੰਗੇ ਪੈਰੀਂ ਚੱਲ ਕੇ, ਪਤਾ ਨਹੀਂ ਕਿਹੜੀ ਜਗ੍ਹਾ ਤੋਂ। ਅੱਛਾ। ਤੇ ਮਤਲਬ ਕਿ ਉਹ ਨੰਗੇ ਪੈਰੀਂ ਦੇਗ ਲੈ ਕੇ ਆਇਆ ਕਿ ਨਾਲ ਨੰਗੇ ਪੈਰੀਂ ਚੱਲ ਕੇ
ਯਾਨੀ ਕਿ ਉਹ ਲੋਕਾਂ ਨੂੰ ਵੰਡੇਗਾ ਕਿ ਕਹੇਗਾ ਅਰਦਾਸ ਕਰੋ ਉਹਦੇ ਵਾਸਤੇ। ਬੜੀ ਗੱਲ ਹੈ ਯਾਰ, ਲੋਕਾਂ 'ਚ ਜਜ਼ਬਾ ਬਹੁਤ
ਉਹਨਾਂ ਨੂੰ ਮੁਹੱਬਤ ਕਰਦੇ ਨੇ, ਉਹਨਾਂ ਨਾਲ ਪਿਆਰ ਕਰਦੇ ਨੇ। ਤੇ ਉਮੀਦ ਹੈ ਕਿ
ਵੈਸੇ ਵੀ ਉਹ ਨਾ ਹੁਣ ਦੇਖੋ ਨਾ, ਦਿਮਾਗ 'ਚ ਸੱਟ ਲੱਗੀ ਹੈ ਤੇ ਕਈ ਵਾਰੀ ਅੰਦਰੂਨੀ ਤਰਫ ਦਿਮਾਗ ਦੇ ਹਾਂ, ਬਲੱਡ ਚਲਾ ਜਾਂਦਾ ਤੇ ਜਾਂ ਸੋਜ਼ਿਸ਼ ਵਗੈਰਾ ਹੋ ਜਾਂਦੀ ਤੇ ਡਾਕਟਰ ਵਕਤੀ ਤੌਰ ਤੇ ਕੋਈ ਗੱਲਬਾਤ ਨਹੀਂ ਦੱਸ ਸਕਦੇ ਜਿੰਨੀ ਦੇਰ ਤੱਕ ਸੋਜ ਨਹੀਂ ਉਤਰਦੀ।
ਬਲੱਡ ਚਲਾ ਜਾਂਦਾ। ਹਾਂਜੀ।
ਤੇ ਇਹ ਹੁਣ ਵੇਖੋ ਆਹਿਸਤਾ ਆਹਿਸਤਾ ਅੱਲਾ ਬਿਹਤਰ ਕਰੇਗਾ, ਉਮੀਦ ਤੇ ਦੁਨੀਆ ਕਾਇਮ ਹੈ। ਤੇ
ਡਾਕਟਰਾਂ ਨੇ ਜਿਸ ਤਰ੍ਹਾਂ ਕਿ ਉਮੀਦ ਦਿਲਵਾਈ ਉਹਨਾਂ ਦੇ ਘਰ ਵਾਲਿਆਂ ਨੂੰ ਕਿ ਹੋ ਸਕਦਾ ਇਸ ਤਰ੍ਹਾਂ ਹੀ ਹੋਵੇ, ਤੇ ਚੰਗੀ ਗੱਲ ਹੈ ਅਗਰ ਇਸ ਤਰ੍ਹਾਂ ਹੋਏਗਾ। ਤੇ ਉਮੀਦ ਹੈ ਕਿ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਏਗੀ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।